ਇਹ 101% ਸੱਚਾਈ ਹੈ। ਮੈਡਮ ਨਵਜੋਤ ਕੌਰ ਸਿੱਧੂ ਨੇ ਜਿਹੜਾ ਕਿਹਾ ਨਾ 500 ਕਰੋੜ ਰੁਪਈਆ ਦੇ ਕੇ ਸੀਐਮ ਬਣਨਾ, ਇਹ ਸੱਚ ਆ। ਕਿ 11 ਕਰੋੜ ਰੁਪਈਆ ਦੇ ਕੇ ਟਿਕਟ ਆਉਂਦੀ ਹੈ ਐਮਐਲਏ ਦੀ। ਇਹ ਵੇਖੋ, 11 ਕਰੋੜ ਦਾ ਤੇ ਮੈਨੂੰ ਪਤਾ ਨਹੀਂ, ਪਰ 3 ਕਰੋੜ ਰੁਪਈਆ ਮੇਰੇ ਤੋਂ ਮੰਗਿਆ ਗਿਆ। ਤੇ ਇਹੋ ਜਿਹੇ ਲੋਕ ਜਿਹੜੇ ਆ ਨਾ, ਇਹ ਪੰਜਾਬ ਦਾ ਭਲਾ ਕਰ ਸਕਦੇ ਆ, ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਤੇ ਨਵਜੋਤ ਸਿੰਘ ਸਿੱਧੂ ਵਰਗੇ। ਜੇ ਇਹੋ ਜਿਹੇ ਲੋਕ ਬੇਈਮਾਨ ਨਹੀਂ ਗੇ, ਇਹ ਚੰਗੇ ਲੋਕ ਆ, Corrupt ਨਹੀਂ ਗੇ, ਇਹ ਲੋਕ ਭਲਾ ਕਰ ਸਕਦੇ ਜੇ ਇਹ ਅੱਗੇ ਆਉਣ, ਇਹ ਭਾਵੇਂ ਕਿਸੇ ਪਾਰਟੀ 'ਚ ਵੀ ਆਏ। ਇਹ ਕਰਕੇ ਕਾਂਗਰਸ Corrupt ਪਾਰਟੀ ਆ, ਪੈਸੇ ਲੈ ਕੇ ਅੱਗੇ ਆਉਣ ਵਾਲੀ, ਜਿਹੜਾ ਬੰਦਿਆਂ ਨੂੰ ਕੋਈ ਟਿਕਟਾਂ ਟੁਕਟਾਂ ਦਾ ਸਿਸਟਮ ਆ। ਮੇਰੇ ਤੋਂ ਪੈਸੇ ਮੰਗੇ ਨਾ 3 ਕਰੋੜ, ਮੇਰੇ ਕੋਲ ਨਹੀਂ ਹੈਗੇ ਯਾਰ, ਤੇ ਮੈਂ 15 ਦਿਨ ਪਹਿਲਾਂ ਆਪਦੀ ਫੇਸਬੁੱਕ ਤੋਂ ਪਾਤਾ ਜੀ। ਜਦੋਂ ਤੁਸੀਂ ਲੈਣ ਜਾਂਦੇ ਜੇ ਨਾ ਟਿਕਟਾਂ, ਕਦੇ ਤੁਸੀਂ ਵੀ ਕਦੀ ਜਾਇਓ, ਤੇ ਉਦੋਂ ਇਹ ਲੀਡਰ ਨਹੀਂ ਮੰਗਦੇ। ਉਦੋਂ ਲਾਗੇ ਚਿੱਟੇ ਕੱਪੜੇ ਪਾ ਕੇ ਮੇਰੇ ਵਰਗਾ ਹੋਰ ਕੋਈ ਖਲੋਤਾ ਹੁੰਦਾ, ਉਹ ਆਂਦਾ, "ਇੱਧਰ ਆ, ਕੀ ਕਰਨਾ, ਟਿਕਟ ਲੜਨੀ ਊ?" ਤੇ ਆਖੀਦਾ, "ਹਾਂਜੀ ਹਾਂਜੀ।" ਆਂਦਾ, "ਟਿਕਟ ਲੜਨੀ ਊ ਤੇ ਫਿਰ ਆ ਈ ਬੋਝਾ ਹੈਗਾ ਈ, ਜੇ ਤੇ ਹੈਗਾ ਤੇ ਆ ਜਾ, ਟਿਕਟ ਤੇਰੇ ਘਰ ਚੱਲ ਕੇ ਆਜੂ, ਤੇ ਨਹੀਂ ਤੇ ਜਾ, ਜਾ ਕੇ ਤੇ ਆਪਦਾ ਕੰਮ ਕਰ ਤੇ ਜਾਂ ਧਰਨੇ ਧੁਰਨੇ ਲਾ ਤੇ ਦਰੀਆਂ ਦੁਰੀਆਂ ਝਾੜ। ਬਿਲਕੁਲ ਜੀ, ਇਹ ਦਲਜੀਤ ਜੀ, ਇਹ 101% ਸੱਚਾਈ ਹੈ। ਮੈਡਮ ਨਵਜੋਤ ਕੌਰ ਸਿੱਧੂ ਨੇ ਜਿਹੜਾ ਕਿਹਾ ਨਾ 500 ਕਰੋੜ ਰੁਪਈਆ ਦੇ ਕੇ ਸੀਐਮ ਬਣਨਾ, ਇਹ ਸੱਚ ਆ। ਉਹ ਤੋਂ ਬਾਅਦ ਉਹਨਾਂ ਕਿਹਾ ਕਿ 11 ਕਰੋੜ ਰੁਪਈਆ ਦੇ ਕੇ ਟਿਕਟ ਆਉਂਦੀ ਹੈ ਐਮਐਲਏ ਦੀ। ਇਹ ਵੇਖੋ, 11 ਕਰੋੜ ਦਾ ਤੇ ਮੈਨੂੰ ਪਤਾ ਨਹੀਂ, ਪਰ 3 ਕਰੋੜ ਰੁਪਈਆ ਮੇਰੇ ਤੋਂ ਮੰਗਿਆ ਗਿਆ ਹੈ ਟਿਕਟ ਵਾਸਤੇ। ਤੇ ਆਪਾਂ ਤੇ ਉਹਨਾਂ ਨੂੰ ਕਿਹਾ ਸੀ, ਭਾਊ, ਅਸੀਂ 3 ਕਰੋੜ, ਮੈਂ ਤੇ 25-30 ਕਿੱਲਿਆਂ ਦਾ ਵਾਹੀ ਦਾ ਖੇਤੀ ਕਰਨ ਵਾਲਾ ਬੰਦਾ, ਮੈਂ ਤੁਹਾਨੂੰ 3 ਕਰੋੜ ਨਹੀਂ ਦੇ ਸਕਦਾ। ਹਾਂ, ਮੈਂ ਕਿਹਾ ਮੈਂ ਉੱਤੇ ਲਾ ਸਕਦਾ, ਇਲੈਕਸ਼ਨ ਲੜਾਓ, ਉੱਤੇ ਲਾਊਂਗਾ ਔਰ ਰਿਜ਼ਲਟ ਦਊਂ, 101% ਰਿਜ਼ਲਟ ਦਊਂ ਠੋਕ ਕੇ। ਔਰ ਪਰ ਉਹਨਾਂ ਨੇ ਕਿਹਾ ਵੀ ਭਾਈ ਜਾ, ਜਾ ਕੇ ਦਰੀਆਂ ਦੁਰੀਆਂ ਝਾੜ, ਜਦੋਂ ਕਦੇ ਆ ਧਰਨੇ ਧੁਰਨੇ ਲੱਗਣੇ ਤੁਹਾਨੂੰ ਫੇਰ ਸੱਦਾਂਗੇ। ਇਹ ਕਰਕੇ ਅਸੀਂ ਤੇ 50-60 ਸਾਲਾਂ ਤੋਂ ਧਰਨੇ ਤੇ ਦਰੀਆਂ ਦੇ ਵਿੱਚ ਹੀ ਲੱਗੇ ਆਏ ਆ। ਤੇ ਹੁਣ ਜਿਹੜੀ ਆਹ ਚੀਜ਼ ਸੁਣੀ ਆ, ਇਹ ਕਰਪਸ਼ਨ ਦੀ ਪੰਡ ਆ ਕਾਂਗਰਸ। ਪਹਿਲੋਂ ਤੇ ਇੱਥੋਂ ਤੱਕ ਅਸੀਂ ਆਏ ਨਹੀਂ ਹੈ ਨਾ, ਥੱਲੇ ਦਰੀਆਂ ਝਾੜੀ ਗਏ ਆ, ਤੇ ਜੇ ਆਏ ਆ ਤੇ ਹੁਣ ਪਤਾ ਲੱਗ ਗਿਆ। ਇਹ ਕਰਕੇ ਮੁੜ ਕੇ ਇਹਨੂੰ ਫਤਿਹ ਬੁਲਾਤੀ, ਸਤਿ ਸ੍ਰੀ ਅਕਾਲ ਕਰਤੀ ਹੈ ਕਾਂਗਰਸ ਨੂੰ ਔਰ ਬੀਜੇਪੀ ਦਾ ਝੰਡਾ ਬੁਲੰਦ ਕੀਤਾ।
ਕਾਂਗਰਸ ਦੀ ਲੀਡਰਸ਼ਿਪ ਦਾ ਮੰਨਣਾ ਹੈ ਕਿ ਇਹ ਕਾਂਗਰਸ ਨੂੰ ਬਦਨਾਮ ਕਰਨ ਦੇ ਲਈ ਇਹ ਬੀਜੇਪੀ ਦੀ ਚਾਲ ਹੈ। ਮੈਡਮ ਨਵਜੋਤ ਕੌਰ ਸਿੱਧੂ ਬੀਜੇਪੀ ਦੇ ਨਾਲ ਰਲ ਕੇ ਇਹੋ ਜਿਹੇ ਬਿਆਨ ਦੇ ਰਹੇ ਨੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ, Gandiwind ਸਾਹਿਬ?
ਵੇਖੋ ਜੀ ਦਲਜੀਤ ਜੀ, ਜਿਹੜਾ ਮੈਡਮ ਸਿੱਧੂ ਨੇ ਬਿਆਨ ਦਿੱਤਾ, ਉਹ ਕਾਂਗਰਸ ਦੇ ਵਿੱਚ ਹੀ ਤੇ ਹੈਗੇ ਨੇ, ਉਹ ਕੋਈ ਬੀਜੇਪੀ 'ਚ ਥੋੜਾ ਨੇ। ਉਹ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਸੱਚ ਦੱਸਿਆ ਤੇ ਸੱਚ ਕੌੜਾ ਹੁੰਦਾ ਤੇ ਰਾਜੇ ਵੜਿੰਗ ਹੋਣਾਂ ਨੂੰ ਪਚਿਆ ਨਹੀਂ, ਉਹਨਾਂ ਨੇ ਉਹ ਮੈਡਮ ਨੂੰ ਕੱਢ ਕੇ ਵਿਚਾਰੀ ਨੂੰ ਉਹ ਮਾਰਿਆ। ਤੇ ਇਹੋ ਜਿਹੇ ਲੋਕ ਜਿਹੜੇ ਆ ਨਾ, ਇਹ ਪੰਜਾਬ ਦਾ ਭਲਾ ਕਰ ਸਕਦੇ ਆ, ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਤੇ ਨਵਜੋਤ ਸਿੰਘ ਸਿੱਧੂ ਵਰਗੇ। ਜੇ ਇਹੋ ਜਿਹੇ ਲੋਕ ਬੇਈਮਾਨ ਨਹੀਂ ਗੇ, ਇਹ ਚੰਗੇ ਲੋਕ ਆ, Corrupt ਨਹੀਂ ਗੇ, ਇਹ ਲੋਕ ਭਲਾ ਕਰ ਸਕਦੇ ਜੇ ਇਹ ਅੱਗੇ ਆਉਣ, ਇਹ ਭਾਵੇਂ ਕਿਸੇ ਪਾਰਟੀ 'ਚ ਵੀ ਆ ਜਾਣ।
ਉੱਥੇ ਜੇ ਕਾਂਗਰਸ ਦੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ, ਗੰਡੀਵਿੰਡ ਸਾਹਿਬ, ਕੁਲਬੀਰ ਸਿੰਘ ਜੀਰਾ ਕਹਿੰਦੇ ਮੈਂ ਕਿਸੇ ਨੂੰ ਚਾਹ ਦਾ ਕੱਪ ਵੀ ਨਹੀਂ ਪਿਆਇਆ, ਮੈਂ ਐਮਪੀ ਦੀ ਇਲੈਕਸ਼ਨ ਲੜਿਆ। ਉੱਥੇ ਬਾਕੀ ਲੀਡਰਸ਼ਿਪ ਦਾ ਮੰਨਣਾ, ਹਰਮਿੰਦਰ ਸਿੰਘ ਗਿੱਲ ਹੋਣੀ ਕਹਿੰਦੇ ਕਿ Rana Gandiwind ਦੇ ਸੁਪੁੱਤਰ ਨੂੰ ਮੁੱਖ ਬੁਲਾਰਾ ਲਾਇਆ ਗਿਆ, ਚੇਅਰਮੈਨ ਬਲਾਕ ਸੰਮਤੀ Rana Gandiwind ਨੂੰ ਕਾਂਗਰਸ ਨੇ ਦਿੱਤੀ, ਕਾਂਗਰਸ ਪਾਰਟੀ ਨੇ ਇੰਨਾ ਮਾਣ ਸਨਮਾਨ ਦਿੱਤਾ। ਸੋ ਅਜਿਹਾ ਉਹਨਾਂ ਦੇ ਮੂੰਹੋਂ ਠੀਕ ਨਹੀਂ ਲੱਗਦਾ ਤੇ ਨਾ ਹੀ ਉਹਨਾਂ ਨੂੰ ਪਾਰਟੀ ਬਦਲਣੀ ਚਾਹੀਦੀ ਸੀ। ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਹਰਮਿੰਦਰ ਗਿੱਲ ਸਾਹਿਬ ਨੂੰ ਤੇ ਕੁਲਬੀਰ ਜੀਰਾ ਸਾਹਿਬ ਨੂੰ ਇਹ ਮੈਂ ਦੱਸਣੀ ਚਾਹਣਾ ਕਿ ਇਹਨਾਂ ਦੋਵਾਂ ਇਲੈਕਸ਼ਨਾਂ ਲੜੀਆਂ ਇੱਥੋਂ tarn taran ਨਾਲ ਕੌਂਸੀ ਖਡੂਰ ਸਾਹਿਬ ਤੋਂ ਐਮਪੀ ਦੀਆਂ, ਇਹਨਾਂ ਦੋਵਾਂ ਬੰਦਿਆਂ ਦੀ ਠੋਕ ਕੇ ਮਦਦ ਕੀਤੀ ਆ। ਕੋਈ ਮਾਸਾ ਐ ਦੀ ਐ ਨਹੀਂ, ਕਿਤੇ ਐ ਦੀ ਐ ਨਹੀਂ ਹੋਏ। ਇਹਨਾਂ ਦੀ ਨਹੀਂ ਕੀਤੀ, ਜਿੰਨਿਆਂ ਬੰਦਿਆਂ ਨੇ ਇੱਥੇ ਲੜੀ ਆ, ਹਿੱਕ ਡਾਹ ਕੇ ਆਪਾਂ ਇਲੈਕਸ਼ਨ ਲੜੀਦੇ ਰਹੇ ਆ, ਕੋਲੋਂ ਖਰਚਾ ਕਰਦੇ ਰਹੇ ਆ, ਕਦੀ ਕਿਸੇ ਤੋਂ ਇਹ ਨਾਲ ਇਹ ਨਹੀਂ ਵੇਖਿਆ ਵੀ ਕੋਈ ਯਾਰ ਕਿਸੇ ਬੋਤਲ ਸ਼ਰਾਬ ਦੀ ਭੇਜ ਦਿਓ ਜਾਂ ਕੋਈ ਤੁਸੀਂ ਇੱਥੇ ਸ਼ਰਾਬਾਂ ਵੰਡਦੇ ਜਾਂ ਕੁਛ ਕਰਦੇ। ਜਿਹੜੀ ਗੱਲ ਰਹੀ ਮੇਰੀ ਬਲਾਕ ਸੰਮਤੀ ਦੀ, ਮੇਰੇ ਨਾਲ ਮੈਂ ਅਗਨੀਹੋਤਰੀ ਸਾਹਿਬ ਦੇ ਨਾਲ ਟਿਕਟ ਮੰਗਦਾ ਹਾਂ, 12 ਚ ਵੀ 17 ਚ ਵੀ ਮੰਗਦਾ ਹਾਂ। ਸਾਡੀ ਦਿੱਲੀ ਉੱਥੇ ਕੈਪਟਨ ਸਾਹਿਬ ਨੇ ਸੱਦ ਕੇ ਕਿਹਾ, ਕਾਕਾ ਤੇਰੀ ਏਜ ਨਹੀਂ ਗੀ ਤੇ ਤੂੰ ਹਾਲੀ ਤੈਨੂੰ ਚੇਅਰਮੈਨ ਬਣਾਵਾਂਗੇ ਤੇ ਤੂੰ ਇਲੈਕਸ਼ਨ ਜਿਹੜੀ ਆ ਇਹਨਾਂ ਦੇ ਅਗਨੀਹੋਤਰੀ ਸਾਹਿਬ ਦੇ ਇਹਨਾਂ ਨੂੰ ਟਿਕਟ ਲੜਾਉਣੀ ਹੈ। ਤੇ ਆਪਾਂ ਕਿਹਾ ਠੀਕ ਹੈ ਜੀ, ਜੋ ਪਾਰਟੀ ਦਾ ਫੈਸਲਾ। ਜਦੋਂ ਵੇਖੋ ਮੇਰੇ ਪਿੰਡ ਨੇ ਮੈਂ 4 ਇਲੈਕਸ਼ਨ ਲੜੀਆਂ ਸਰਬਸੰਮਤੀ ਦੇ ਨਾਲ। ਮੇਰਾ ਪਿੰਡ ਦੇ ਅੱਗੇ, ਮੇਰੇ ਆਪਦੇ ਅੱਗੇ ਸਿਰ ਝੁਕਦਾ, ਮੇਰਾ ਪਿੰਡ ਪੰਜਾਂ ਬੂਥਾਂ ਦਾ ਪਿੰਡ ਆ ਔਰ ਮੈਂ ਸਰਬਸੰਮਤੀ ਨਾਲ ਸੰਮਤੀ ਦਾ ਮੈਂਬਰ ਬਣਿਆ ਸੀ। ਔਰ ਜਦੋਂ ਬਲਾਕ ਸੰਮਤੀ ਦਾ ਚੇਅਰਮੈਨ ਬਣਨਾ ਸੀ ਨਾ, ਮੇਰਾ ਤੇ ਹਲਕਾ ਰਿਜ਼ਰਵ ਕਰਤਾ ਨਾ, ਬਲਾਕ ਰਿਜ਼ਰਵ ਹੋ ਗਿਆ ਸੀ। ਜਦੋਂ ਇਹ ਵੇਖਿਆ ਸੀ ਤੇ ਸਾਨੂੰ ਤੇ ਰੋਟੀ ਨਹੀਂ ਲੰਘੀ 2 ਦਿਨ। ਭਰਾਵਾ ਭੱਜ ਨੱਠ ਕੇ ਗਏ ਉੱਥੇ ਜਾ ਕੇ ਕੈਪਟਨ ਸਾਹਿਬ ਉਦੋਂ ਸੀਐਮ ਸੀ, ਉਹਨਾਂ ਦੇ ਪੈਰ ਪੂਰ ਫੜੇ ਤੇ ਕੁਝ ਜੋੜ ਤੋੜ ਲਾਇਆ, ਜੋੜ ਤੋੜ ਲਾ ਕੇ ਤੇ ਰਿਜ਼ਰਵੇਸ਼ਨ ਤੜਾਈ ਤੇ ਫੇਰ ਮੈਂ ਬਣਿਆ। ਇਹਨਾਂ ਨੇ ਮੈਨੂੰ ਪਲੇਟ 'ਚ ਪਾ ਕੇ ਦਿੱਤੀ ਸੀ ਚੇਅਰਮੈਨੀ। ਇਹ ਜਿਹੜੇ ਬੰਦੇ ਗੱਲਾਂ ਕਰਦੇ ਆ, ਪੁੱਛੋ ਇਹਨਾਂ ਨੂੰ, ਮੈਂ ਆਪਦੀ ਹੋਂਦ ਤੇ ਬਣਿਆ। ਰਹੀ ਗੱਲ ਮੇਰੇ ਬੇਟੇ ਦੀ, ਉਹ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ ਔਰ ਉਹਨੇ ਬਾਅਦ ਚ ਜਦੋਂ ਉੱਥੇ ਇੰਟਰਵਿਊ ਹੋਈ ਤੇ ਸਿਲੈਕਸ਼ਨ ਦੇ ਵਿੱਚ ਉਹ ਸਿਲੈਕਟ ਹੋਇਆ ਬੁਲਾਰੇ ਦੀ ਚ। ਕੋਈ ਇਹਨਾਂ ਉਹ ਕੋਈ ਅਨਪੜ੍ਹ ਹੀ ਵੀ 10ਵੀਂ ਪਾਸ ਵੀ ਉਹਨੂੰ ਇਹਨਾਂ ਨੇ ਫੜ ਕੇ ਸਿਫਾਰਸ਼ ਨਾਲ ਉੱਥੇ ਬੁਲਾਰਾ ਲਾਤਾ। ਉਹਦੇ ਆਪ ਦੀ ਉਹਦੀ ਕੈਪੇਬਿਲਿਟੀ ਜਿਹਦੇ ਕਰਕੇ ਉਹ ਬਣਿਆ। ਸੋ ਇਹ ਗੱਲਾਂ ਕਰਨ ਦੀ ਲੋੜ ਨਹੀਂ। ਅਸੀਂ ਦਰੀਆਂ ਹੀ ਝਾੜਦੇ ਆਏ ਆ ਤੇ ਹੁਣ ਤੱਕ ਜੇ ਗਾਂਹ ਵੀ ਰਹਿੰਦੇ ਤੇ ਦਰੀਆਂ ਹੀ ਝਾੜਦੇ ਰਹਿਣਾ। ਇਸ ਕਰਕੇ ਕਾਂਗਰਸ Corrupt ਪਾਰਟੀ ਆ, ਪੈਸੇ ਲੈ ਕੇ ਅੱਗੇ ਆਉਣ ਵਾਲੀ, ਜਿਹੜਾ ਬੰਦਿਆਂ ਨੂੰ ਕੋਈ ਟਿਕਟਾਂ ਟੁਕਟਾਂ ਦਾ ਸਿਸਟਮ ਆ। ਮੇਰੇ ਤੋਂ ਪੈਸੇ ਮੰਗੇ ਨਾ 3 ਕਰੋੜ, ਮੇਰੇ ਕੋਲ ਨਹੀਂ ਹੈਗੇ ਯਾਰ, ਤੇ ਮੈਂ 15 ਦਿਨ ਪਹਿਲਾਂ ਆਪਦੀ ਫੇਸਬੁੱਕ ਤੋਂ ਪਾਤਾ।
Gandiwind ਸਾਹਿਬ, ਤੁਸੀਂ ਦੱਸ ਸਕਦੇ ਕਿ ਪੈਸੇ ਸੀਨੀਅਰ ਲੀਡਰਸ਼ਿਪ ਵੱਲੋਂ ਮੰਗੇ ਗਏ ਪੰਜਾਬ ਦੀ ਜਾਂ ਨੈਸ਼ਨਲ ਲੀਡਰਸ਼ਿਪ ਵੱਲੋਂ ਮੰਗੇ?
ਦਲਜੀਤ ਜੀ, ਜਦੋਂ ਤੁਸੀਂ ਲੈਣ ਜਾਂਦੇ ਜੇ ਨਾ ਟਿਕਟਾਂ, ਕਦੇ ਤੁਸੀਂ ਵੀ ਕਦੀ ਜਾਇਓ ਤੇ ਉਦੋਂ ਇਹ ਲੀਡਰ ਨਹੀਂ ਮੰਗਦੇ। ਉਦੋਂ ਲਾਗੇ ਹਰ ਚਿੱਟੇ ਕੱਪੜੇ ਪਾ ਕੇ ਮੇਰੇ ਵਰਗਾ ਹੋਰ ਕੋਈ ਖਲੋਤਾ ਹੁੰਦਾ, ਉਹ ਆਂਦਾ ਇੱਧਰ ਆ, ਕੀ ਕਰਨਾ, ਟਿਕਟ ਲੜਨੀ ਹੋ? ਤੇ ਆਖੀਦਾ ਹਾਂਜੀ ਹਾਂਜੀ। ਆਂਦਾ ਟਿਕਟ ਲੜਨੀ ਉਹ ਤੇ ਫਿਰ ਆ ਆਈ ਬੋਝਾ ਹੈਗਾ ਹੀ, ਜੇ ਤੇ ਹੈਗਾ ਤੇ ਆ ਜਾ, ਟਿਕਟ ਤੇਰੇ ਘਰ ਚੱਲ ਕੇ ਆਜੂ, ਤੇ ਨਹੀਂ ਤੇ ਜਾ ਜਾ ਕੇ ਤੇ ਆਪਦਾ ਕੰਮ ਕਰ ਤੇ ਜਾਂ ਧਰਨੇ ਧੁਰਨੇ ਲਾ ਤੇ ਦਰੀਆਂ ਦੁਰੀਆਂ ਝਾੜ।
ਧੰਨਵਾਦ,
ਆ ਇਹ ਜਿਹੜੀ ਆਈਡੀਓਲੋਜੀ ਹੈ ਕਾਂਗਰਸ ਦੀ, Corrupt ਪਾਰਟੀ ਹੈ ਕਾਂਗਰਸ।
ਧੰਨਵਾਦ, ਧੰਨਵਾਦ, ਧੰਨਵਾਦ Gandiwind ਸਾਹਿਬ।